ਪੱਲਿਆਂ ਦੇ ਪਿੱਛੇ ਪੇਂਟ ਹੋਏ ਨੇ ਜੀ ਪੁਰਾਣੀਆਂ ਗੱਡੀਆਂ ਪੁਰਾਣੀਆਂ ਗੱਡੀਆਂ ਕਹਿ ਕੇ ਵੇਚ ਰਹੇ ਆ ਕਿਸੇ ਦਾ ਪੱਲਾ ਕਿਸੇ ਨੂੰ ਲਾਈ ਜਾਂਦੇ ਆ ਕਿਸੇ ਦਾ ਬਾਟ ਕਿਸੇ ਨੂੰ ਲਾਈ ਜਾਂਦਾ ਤੇ ਫਿਰ ਮੰਗਾ ਮੇਰੀ ਮੈਂ ਗੱਡੀ ਤੇ ਪੈਸਾ ਲਾਇਆ 16 ਲੱਖ ਲਾਇਆ ਮੈਨੂੰ ਗੱਡੀ ਨਵੀਂ ਦੇ ਰਿਪਲੇਸ ਕਰੋ ਨਹੀਂ ਮੇਰਾ ਰਿਫੰਡ ਕਰੋ ਮੈਂ ਗੱਡੀ ਪਰਾਨ ਨਵੀਂ ਤੇ ਪੈਸਾ ਲਾਇਆ ਪੁਰਾਣੀ ਦੇ ਤੇ ਪੈਸਾ ਲਾਇਆ ਕੰਪਲੇਂਟ ਦੇ ਅਸੀਂ ਨੋਟਿਸ ਭੇਜਿਆ ਨਾਲ ਨੂੰ ਇਹਨਾਂ ਨੇ ਰਿਫਿਊਜ਼ ਕਰਤਾ ਹੁਣ ਅੱਗੇ ਅਸੀਂ ਚੋਣ ਕਰਦੇ ਕਿਸੇ ਕੇਸ ਨਾਲ ਲਾ ਕੇ ਕਰਾਂਗੇ ਗੱਡੀ ਗੱਡੀ ਡਿਲੀਵਰੀਸ ਹੀ ਆਜੀ ਇਹ ਗੱਡੀ ਜਦੋਂ ਖੋਲੀ ਉਹਦੇ ਟੰਟ ਟੁੰਟੇ ਗਏ ਉਹਦਾ ਪੇਂਟ ਉੱਥੇ ਹੋਇਆ ਬੱਸ ਉਹ ਨਾਲ ਹੀ ਗੱਡੀ ਗੱਡੀ ਦੇਖ ਲੋ ਇਹ ਲੈਣ ਤੁਸੀਂ ਆਉਣੇ ਉਹਦਾ ਚੈੱਕ ਕਰਕੇ ਗੱਡੀ ਲੈ ਕੇ ਜਾਓ ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ ਇੱਕ ਹੋਰ ਗੱਡੀ ਇੱਥੇ ਖੜੀ ਆ ਉਹਦਾ ਵੀ ਪੱਲਾ ਪੇਂਟ ਸੀਗਾ ਉਹ ਮਾਸੀ ਵਾਪਸ ਕਰ ਦੇਗੀ ਅੜੂਕੜ ਮਨਪੀ ਸਿੰਘ ਮੈਂ ਲੁਧਿਆਣਾ ਕੋਰਟ ਚ ਪ੍ਰੈਕਟਿਸ ਕਰਦਾ ਕੀ ਬਰੋ ਕੀ ਕਰ ਰਹੇ ਤੁਸੀਂ ਮੈਂ ਸਰ ਮੈਂ ਗੱਡੀ ਲਈ ਸੀ ਸਾਹਮਣੇ ਜੀ ਸਾਹਮਣੇ ਕੈਮਰੇ 21 ਮਾਰਚ ਨੂੰ ਸ਼ਾਮ ਨੂੰ 7:30 ਵਜੇ ਮੈਨੂੰ ਡਿਲੀਵਰੀ ਮਿਲੀ ਸੀ ਤੇ ਮੈਂ ਗੱਡੀ ਘਰੇ ਲੈ ਗਿਆ ਤੇ ਬਾਈ ਨੂੰ ਮੈਨੂੰ ਪਤਾ ਲੱਗਿਆ ਗੱਡੀ ਲੈਫਟ ਹੈਂਡ ਸਾਈਡ ਪੁੱਲ ਕਰ ਰਹੀ ਆ ਗੱਡੀ ਖਿੱਚ ਰਹੀ ਆ ਮੈਂ ਸ਼ਾਮ ਨੂੰ ਇਹਨਾਂ ਕੋਈ ਇਵਨਿੰਗ ਬਾਈ ਨੂੰ ਆ ਗਿਆ ਮੈਂ ਇਹਨਾਂ ਨੂੰ ਕਿਹਾ ਵੀ ਗੱਡੀ ਚ ਪ੍ਰੋਬਲਮ ਆ ਗੱਡੀ ਖਿੱਚ ਰਹੀ ਆ ਇਹ ਕਹਿੰਦੇ ਸਾਡਾ ਵਰਕਿੰਗ ਓਵਰ ਆਫ ਹੋ ਗਿਆ ਟਾਈਮ ਵੀ ਕੱਲ ਨੂੰ ਆਜਿਓ ਤੁਸੀਂ 23 ਤਰੀਕ ਨੂੰ ਤੇ ਅਸੀਂ ਵੈਰੀ ਨੈਗੇਟਿਵ 30 ਤਰੀਕ ਨੂੰ ਜਦੋਂ ਇਹਨਾਂ ਨੇ ਇੱਕ ਨਵੀਂ ਗੱਡੀ ਨਾਲ ਜੈਡ 4 ਖੜਾ ਕੇ ਉਹਦੇ ਪਾਰਟ ਸਾਰੇ ਚਿੰਟੇ ਉਹਨਾਂ ਦੇ ਦੋਨੇ ਸ਼ੌਕਰ ਦੋਨੇ ਚਿੰਟੇ ਗੱਡੀ ਦੇ ਸਟੀering ਰਾਡ ਵੀ ਸਾਰਾ ਕੁਝ ਚੇਂਜ ਕਰ ਲਿਆ ਗੱਡੀ ਦਾ ਚਾਸੀ ਤੋਂ ਬਿਨਾ ਗੱਡੀ ਦੀ ਪ੍ਰੋਬਲਮ ਫੇਰ ਨਹੀਂ ਠੀਕ ਹੋਈ ਉਹਨਾਂ ਤਾਂ ਖੱਬੇ ਨੂੰ ਖਿੱਚ ਰਹੀ ਸੀ 10 ਦਿਨ ਹੋ ਗਏ ਗੱਡੀ ਉਰੇ ਖੜੀ ਨੂੰ ਫਿਰ ਇਹਨਾਂ ਨੇ ਮੈਨੂੰ ਕਿਹਾ ਜੀ ਤੁਸੀਂ ਮੰਡੇ ਨੂੰ ਆ ਜਿਓ ਅਸੀਂ ਮੰਡੇ ਨੂੰ ਆਏ ਇਹ ਕਹਿੰਦੇ ਵੀ ਸਾਡੇ ਹੱਥ ਖੜੇ ਆ ਸਾਨੂੰ ਪ੍ਰੋਬਲਮ ਨਹੀਂ ਪਤਾ ਲੱਗ ਰਹੀ ਗੱਡੀ ਦੀ ਵੀ ਅਸੀਂ ਪਲਾਂਟ ਤੋਂ 79 ਤੋਂ ਬੰਦੇ ਭੁਲਾਏ ਇੰਜੀਨੀਅਰ ਵੀ ਇਹ ਆਉਣਗੇ ਤੁਹਾਡੀ ਗੱਡੀ ਚ ਪ੍ਰੋਬਲਮ ਜੋ ਹੋਊਗੀ ਉਹ ਰਿਪੋਰਟ ਬਣਾਉਣਗੇ ਦੇਖਣਗੇ ਇਨਾਂ ਨੇ ਮੈਨੂੰ 4-3 ਦਾ ਟਾਈਮ ਦਿੱਤਾ ਸੀ ਜਦੋਂ ਕਿ ਆਲਰੇਡੀ ਉਹ 3-3 ਨੂੰ ਆ ਕੇ ਦੇਖ ਗਏ ਆ ਦੋ ਇੰਜੀਨੀਅਰ ਆਏ ਸੀ ਉਹ ਦੇਖ ਕੇ ਆਪਣੀ ਇਹਨਾਂ ਉਹਨਾਂ ਤੋਂ ਵੀ ਹੱਲ ਨਹੀਂ ਹੋਇਆ ਕੋਈ ਗੱਡੀ ਦਾ ਤੇ ਹੁਣ ਇਹਨੇ ਇਹ ਕਹਿੰਦੇ ਆ ਵੀ ਅਸੀਂ ਕੱਲ ਨੂੰ ਲਾਰੇ ਲਾਈ ਜਾਂਦੇ ਅੱਗੇ ਅੱਗੇ ਵੀ ਗੱਡੀ ਨਹੀਂ ਦਿੱਤਾ ਵਾ ਇਹਨਾਂ ਦਾ ਬਹੁਤ ਮਾੜਾ ਹਾਲ ਆ ਬੁਰਾ ਹਾਲ ਆ ਖੱਜਲ ਖਵਾਲ ਕਰ ਰਹੇ ਆ 16 ਲੱਖ ਰੁਪਏ ਗੱਡੀ ਤੇ ਲਾਇਆ ਇੱਕ ਆ ਬਾਈ ਜੀ ਇਹ ਥਾਰ ਲੈਣ ਆਏ ਸੀ ਜੇ ਤੁਹਾਡੀ ਜਦੋਂ ਗੱਡੀ ਨੇ ਇਹਨਾਂ ਨੇ ਦਿੱਤੀ ਐ ਨਵੀਂ ਨਿਊ ਗੱਡੀ ਦਿੱਤੀ ਸੀ ਨਿਊ ਤੇ ਉਸ ਤੋਂ ਬਾਅਦ ਗੱਡੀ ਜਦੋਂ ਪਤਾ ਲੱਗਿਆ ਵੀ ਐਕਸੀਡੈਂਟ ਗੱਡੀ ਆ ਹਾਂਜੀ ਉਸ ਤੋਂ ਬਾਅਦ ਗੱਡੀ ਚੇਂਜ ਕਰਨ ਨੂੰ ਵਾਸਤੇ ਨਾ ਆਗੇ ਇਹਨਾਂ ਨੇ ਗੱਡੀ ਚੇਂਜ ਕੀਤੀ ਕਿ ਨਹੀਂ ਕੀਤੀ ਨਹੀਂ ਇਹ ਕਹਿੰਦੇ ਅਸੀਂ ਦੇਖਾਂਗੇ ਚੇਂਜ ਨਹੀਂ ਕੀਤੀ ਉਸ ਦਿਨ ਦੀ ਗੱਡੀ ਇੱਥੇ ਖੜੀ ਹੈ 23 ਤਰੀਕ ਦੀ ਜਾਨਸੀ ਉਹ ਤਾਂ ਕਹਿੰਦੇ ਨੇ ਜਿਸਨ ਮੰਗਾ ਮੇਰੀ ਮੈਂ ਗੱਡੀ ਦੇ ਪੈਸਾ ਲਾਇਆ 16 ਲੱਖ ਲਾਇਆ ਮੈਨੂੰ ਗੱਡੀ ਨਵੀਂ ਤੋਂ ਰਿਪਲੇਸ ਕਰੋ ਨਹੀਂ ਮੇਰਾ ਰਿਫੰਡ ਕਰੋ ਮੈਂ ਗੱਡੀ ਪੁਰਾਣੀ ਨਵੀਂ ਦੇ ਪੈਸਾ ਲਾਇਆ ਪੁਰਾਣੀ ਦੇ ਤਾਂ ਕੋਈ ਪੈਸਾ ਲਾਇਆ ਨਹੀਂ ਕੋਈ ਕੰਪਨੀ ਵਾਲੇ ਕੋਈ ਤੁਹਾਨੂੰ ਦੇ ਰਹੇ ਨਹੀਂ ਕੋਈ ਕੋਈ ਰਿਸਪੌਂਸ ਨਹੀਂ ਨਾ ਫੋਨ ਚੱਕਦੇ ਨਹੀਂ ਅੱਜ ਮਾਰਨਿੰਗ ਆ ਰੇਡਨ ਚ ਦੇ ਦੇ ਕੋਈ ਨਾ ਫੋਨ ਚੈੱਕ ਕਰਿਆ ਹੁਣ ਉਹਰੇ ਆ ਨਹੀਂ ਸਵੇਰ ਦੇ ਬੈਠੇ ਆ ਦੇ ਦੱਸਿਆ ਜਾ ਰਿਹਾ ਇੱਕ ਹੋਰ ਨੂੰ ਜਿਹੜਾ ਨੌਜਵਾਨ ਆਇਆ ਉਹਦਾ ਵੀ ਗੱਡੀ ਜਿਹੜੀ ਹਾਂਜੀ ਇੱਕ ਨਵੀਂ ਗੱਡੀ ਲੈਣ ਆਇਆ ਬ੍ਰਦਰ ਉਹਰੇ ਉਹਨਾਂ ਦੇ ਪੱਲੇ ਪੈਂਟ ਨੇ ਕੀਤਾ ਇਹਨਾਂ ਨੇ ਦੱਸ ਦਿੰਦਾ ਹਸ ਤਾਂ ਜਿੰਨਾ ਟਾਈਮ ਮੰਗਿਆ ਸੀ ਦਿੱਤਾ ਅੱਜ ਲਾਸਟ ਦਿਨ ਜਿਹੜਾ ਸੀ ਅਸੀਂ ਟਾਈਮ ਇਹਨਾਂ ਨੇ ਆ ਦਿੱਤਾ ਹੀ ਸਾਨੂੰ ਲਾਸਟ ਅੱਜ ਖੜੇ ਆ ਤੇ ਸਵੇਰ ਦੇ ਹੈ ਨਹੀਂਗੇ ਸਵੇਰ ਦੇ ਸੀ ਵੀ ਕਰਦੇ ਆ ਪੈਸੇ ਰਿਫੰਡ ਨਹੀਂ ਕਰਦੇ ਹਨ ਸੱਚ ਤੁਹਾਡਾ ਅਸੀਂ ਅਸੀਂ ਇਧਰ ਲੀਗਲ ਪ੍ਰोसीਜਿੰਗ ਕਰਾਂਗੇ ਜਿਹੜੀ ਅਸੀਂ ਨੋਟਿਸ ਭੇਜਾਂਗੇ ਲੀਗਲ ਨੋਟਿਸ ਰਿਫਿਊਜ਼ ਕਰਦਾ ਬਾਬੂ ਜੀ ਬੰਦੇ ਆ ਅਸੀਂ ਨੋਟਿਸ ਨੋਟਿੰਗ ਭੇਜਿਆ ਇਹਨਾਂ ਨੂੰ ਇਹਨਾਂ ਨੇ ਰਿਫਿਊਜ਼ ਕਰਤਾ ਹੁਣ ਅੱਗੇ ਅਸੀਂ ਜੋ ਵੀ ਫਰਦਰ ਪ੍ਰੋਸੀਡਿੰਗ ਗੱਲ ਆਉਦੀ ਕਰਾਂਗੇ ਉਹ ਵੀ ਹੁਣ ਡਿਸਪਿਊਟ ਪਿੱਛੇ ਚੱਲ ਰਿਹਾ ਜਿਹੜਾ ਪਿੱਛੇ ਗੱਡੀ ਦੇ ਸਕੋਰਪੀਓ ਐਨ ਗੱਡੀ ਆ ਇਹਨਾਂ ਦੀ ਪੱਲਿਆਂ ਦੇ ਪਿੱਛੇ ਪੇਂਟ ਹੋਏ ਨੇ ਜੀ ਪੁਰਾਣੀਆਂ ਗੱਡੀਆਂ ਪੁਰਾਣੀਆਂ ਗੱਡੀਆਂ ਕਹਿ ਕੇ ਵੇਚ ਰਹੇ ਆ ਕਿਸੇ ਦਾ ਪੱਲਾ ਕਿਸੇ ਨੂੰ ਲਾਈ ਜਾਂਦਾ ਕਿਸੇ ਦਾ 파ਟ ਕਿਸੇ ਨੂੰ ਲਾਈ ਜਾਂਦਾ ਤੇ ਮੇਨ ਹੈੱਡ ਲਾਈਟ ਤੇ ਉਹਦੇ ਉੱਪਰ ਕਾਫੀਆ ਲਾਇਆ ਹੋਇਆ ਗੱਲ ਕਰੀਏ ਕਈ ਨੌਜਵਾਨ ਆਂਦੇ ਨੇ ਗੱਡੀਆਂ ਲੈਣ ਹੋ ਸਕਦਾ ਉਹਨਾਂ ਨਾਲ ਵੀ ਹੋਇਆ ਹੋਵੇ। ਉਹ ਹੋ ਸਕਦਾ ਜੀ ਜੇ ਹੁਣ ਆਪਣੀ ਗੱਡੀ ਉਹ ਬੰਦਾ ਚੈੱਕ ਕਰੇ ਕਈ ਵਾਰ ਬੰਦਾ ਧਿਆਨ ਹੀ ਨਹੀਂ ਕਰਦਾ ਵੀ ਏਜੰਸੀ ਚੋਂ ਲੈ ਕੇ ਚੱਲੇ ਆਂ ਸੀ ਜੇ ਅਸੀਂ ਪੁਰਾਣੇ ਲੈਂਦੇ ਅਸੀਂ 100 ਵਾਰ ਦੇਖਦੇ ਉਹਨੂੰ ਅਸੀਂ ਜਦੋਂ ਏਜੰਸੀ ਤੇ ਇੰਨਾ ਯਕੀਨ ਕਰਦੇ ਆਂ ਵੀ ਨਵੀਂ ਗੱਡੀ ਲੈਣ ਆਇਆ ਹੁਣ ਇੱਕ ਬਾਈ ਜੀ ਥਾਰ ਲੈਣ ਆਏ ਸੀਗੇ ਇਹਨਾਂ ਨੇ ਬੁਕਿੰਗ ਕੈਨਸਲ ਕਰਾਈ ਉਹਨਾਂ ਨੇ ਇਧਰ ਆ ਸੀ ਆਈ ਮੋਡਲ ਟੋਂ ਤੋਂ ਮੋਡਲ ਟੋਂ ਤੋਂ ਆ ਕੀ ਐ ਤੇ ਕਿਹੜੀ ਕੰਪਨੀ ਚ ਆਏ ਹੋ ਉਹ ਮਹਿੰਦਰਾ ਏਜੰਸੀ ਹੈ ਨਾ ਮਲਟੀ ਵਾਲੇ ਤੇ ਅੱਛਾ ਕੀ ਗੱਲਬਤ ਹੋਈ ਸਾਡੀ ਗ ਉਹਦਾ ਪੇਂਟ ਉਤਰਿਆ ਹੋਇਆ ਸਾਰਾ ਵੀਡੀਓ ਕਲਿੱਪ ਵਗੈਰਾ ਤੁਹਾਡੇ ਕੋਲ ਹੈਗਾ ਹਾਂਜੀ ਹਾਂਜੀ ਉਹ ਨਾਲ ਹੀ ਘੜੀ ਘੱਟੀ ਦੇਖ ਲਓ ਤੁਸੀਂ ਗੱਡੀ ਖੜੀ ਹੋਈ ਹੈ ਕਿਹੜੀ ਗੱਡੀ ਲਈ ਸੀ ਤੁਸੀਂ ਸਕਾਰਪਿਓ ਲਈ ਹੈ ਹਾਂ ਅੱਜ ਡਿਲੀਵਰੀ ਹੀ ਸੀ ਅੱਜ ਡਿਲੀਵਰੀ ਹੋਣੀ ਸੀ ਹਾਂਜੀ ਜਦੋਂ ਦੇਖਿਓ ਉਹਦੇ ਟੈਪਿੰਟ ਬਸ ਤਨਾ ਦੇਖਦੇ ਹਾਂ ਅੱਜ ਤੁਹਾਡੇ ਨਾਲ ਘਟਨਾ ਵਾਪਰ ਗਈ ਕਿਉਂਕਿ ਅਕਸਰ ਦੇਖਦੇ ਆ ਕਿ ਜਿਹੜਾ ਸ਼ਖਸ਼ ਗੱਡੀ ਲੈਂਦਾ ਬੜੀ ਖੁਸ਼ੀ ਹੁੰਦੀ ਹੈ ਹੁਣ ਕੋਈ ਸੁਣਵਾਈ ਨਹੀਂ ਹੈਗੀ ਇੱਥੇ ਉਹਨਾਂ ਲੋਕਾਂ ਲਈ ਕੀ ਮੈਸੇਜ ਹੈ ਬੋਲਦੇ ਯਹੀ ਲੈ ਜਾਓ ਜੀ ਨੰਬਰ ਲੱਗ ਗਿਆ ਜੀ ਇਹ ਹੈਗਾ ਜੀ ਉਹ ਹੈਗਾ ਇਹ ਸਮਝਾਈ ਜਾ ਰਹੇ ਦੋ ਤਿੰਨ ਘੰਟੇ ਹੋ ਗਏ ਸਾਨੂੰ ਕੰਪਨੀ ਦਾ ਨਾਮ ਕਰ ਦਿੰਦੇ ਨੇ ਕੰਪਨੀ ਦੀਆਂ ਜਿਹੜੀਆਂ ਟੈਟ ਉਹਨੀਆਂ ਨੇ ਸ਼ਰਤਾਂ ਉਹ ਕਾਫੀ ਓਕੇ ਟਾਈਮ ਤੇ ਲੰਘਦੀਆਂ ਨੇ ਬਹੁਤ ਪਤਾ ਨਹੀਂ ਉਹਨਾਂ ਸਾਡੀ ਗੱਡੀ ਅਸੀਂ ਗੱਡੀ ਲੈਣ ਆਏ ਸੀ ਉਹਦੇ ਪੇਂਟ ਉਤਰੇ ਹੋਏ ਸਾਰਾ ਕੁਝ ਉਤਰੇ ਹੋਇਆ ਇਹ ਹੀ ਅਸੀਂ ਹੋ ਰਹੀ ਗੱਲ ਬਾਤ ਲੋਕ ਹੋਰ ਜੇ ਲੈਣ ਤੁਸੀਂ ਆਉਣੇ ਹੋ ਤਾਂ ਚੈੱਕ ਕਰਕੇ ਗੱਡੀ ਲੈ ਕੇ ਜਾਓ ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ ਇੱਕ ਹੋਰ ਗੱਡੀ ਇੱਥੇ ਖੜੀ ਆ ਉਹਦਾ ਵੀ ਪੱਲਾ ਪੇਂਟ ਸੀਗਾ ਉਹ ਉਹ ਵੀ ਵਾਪਸ ਕਰਕੇ ਅਗਲਾ ਵੀ ਹੁਣ ਮਕੈਨਿਕ ਨਾਲ ਲੈ ਕੇ ਆਣਾ ਮਕੈਨਿਕ ਨਾਲ ਲੈ ਕੇ ਆਓ ਨਵੀਂ ਗੱਡੀ ਚੈੱਕ ਕਰਾਉਣ ਨੰਬਰ ਆ ਜਿਹੜੀ ਸਵੇਰੇ ਖੜਾ ਕੇ ਮਕੈਨਿਕ ਨਾਲ ਲੈ ਕੇ ਆਓ ਤੁਹਾਡੇ ਲਈ ਲਈ ਆ ਉਹ ਸਵੇਰੇ ਖੜਾ ਕੇ ਉਹਦਾ ਸਾਰਾ ਪੇਂਟ ਹੋਇਆ ਤੁਸੀਂ ਤੁਸੀਂ ਪ੍ਰੋਪਰ ਚੈੱਕ ਕਰਕੇ ਇਥੋਂ ਗੱਡੀ ਲੈ ਕੇ ਜਾਓ ਕਿਉਂਕਿ ਜੇ ਤੁਹਾਡੀ ਗੱ ਦੇਆ ਜਿੰਨਾ ਟਾਈਮ ਦਿੱਤਾ ਆ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਉਹ ਵਨ ਸਾਲ ਕਰੀਆ ਲੈਗ ਪੁੱਲ ਕਰ ਰਹੀ ਹੈ ਕੰਪਨੀ ਨੂੰ ਚੈੱਕ ਕਰ ਰਹੀ ਹੈ ਕੰਪਨੀ ਜਿਹੜਾ ਚੈੱਕ ਕਰਕੇ ਦਾ ਰਿਵਰਟ ਆਣਾ ਪੈਂਡਿੰਗ ਹੈ ਕੱਲ ਤੱਕ ਰਿਵਰਟ ਆਏਗਾ ਫਿਰ ਅਸੀਂ ਇਹਨਾਂ ਨੂੰ ਪੂਰਾ ਡਿਟੇਲ ਚ ਐਕਸਪਲੇਨ ਕਰਾਂਗੇ ਕਿ ਨਾਮ ਆ ਤੁਹਾਡੀ ਮੇਰਾ ਨਾਮ ਅਮਿਤਾ ਜੀ ਡੱਕੀ ਬੋਸਟਰ ਤੁਹਾਡੀ ਮੈਂ ਇਥੇ ਜਨਰਲ ਮੈਨੇਜਰ ਹਾਂ ਜੀ ਅਸਲ ਸਾਥ ਲੋਕਾਂ ਨੂੰ ਇਕੱਠੇ ਐਵੇਂ ਦੰਦੇ ਤੁਸੀਂ ਨਹੀਂ ਨਹੀਂ ਸਰ ਬਿਲਕੁਲ ਐਕੂਰੇਟ ਕੋਈ ਮੈਨੂਫੈਕਚਰਿੰਗ ਫਾਲਟ ਜੇ ਕੋਈ ਆ ਰਿਹਾ ਕੁਝ ਕਾਗਰ ਕਚਪਨ ਨੂੰ ਕੋਈ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ ਉਹਦੇ ਵਾਸਤੇ ਨਹੀਂ ਨਹੀਂ ਬਿਲਕੁਲ ਐਕਿਊਰੇਟ ਨਹੀਂ ਕੋਈ ਚੇਂਜ ਨਹੀਂ ਹੈ ਇਧਰ ਦਾ ਕੁਝ ਨਹੀਂ ਹੈ एवरीथिंग ਇਜ਼ ਓਕੇ ਕੰਪਨੀ ਦੇ ਨਾਲ ਕੰਪਨੀ ਤੋਂ ਗੱਡੀ ਆਈ ਹੈ ਉਹ ਜਿਹੜੀ ਅਸੀਂ ਤੁਹਾਨੂੰ ਡਿਲੀਵਰ ਕੀਤੀ ਹੈ ਸਰ ਇੱਕ ਦਿਨ ਨਾਲ ਦੋ ਕੇਸ ਆਏ 12 ਦਿਨ ਹੋ ਗਏ ਹਾਂਜੀ ਸਰ ਦੋ ਕੇਸ ਆਏ ਨੇ ਨਹੀਂ ਸਰ ਨਹੀਂ ਸਰ ਇਹਦੇ ਵਿੱਚ ਕੀ ਹੈ ਕਿ ਜਿੰਨਾ ਟਾਈਮ ਲੱਗਦਾ ਹੁਣ ਕਿਸੇ ਚੀਜ਼ ਦਾ ਕੋਈ ਅਗਰ ਕੋਈ ਚੀਜ਼ ਡਾਇਗਨੋਸ ਨਹੀਂ ਹੋ ਰਹੀ ਹੈ ਇਵਨ ਕੰਪਨੀ ਦੇ ਵੀ ਬੰਦਿਆਂ ਨੇ ਆ ਕੇ ਮੈਨੂਫੈਕਚਰਿੰਗ ਤੋਂ ਆ ਕੇ ਚੈੱਕ ਕੀਤਾ ਇਸ ਗਏ ਇਹਨਾਂ ਦੇ ਨਾਲ ਦੇਖ ਕੇ ਲੋਕ ਆਰਡਰ ਵੀ ਕੈਨਸਲ ਹੋ ਰਿਹਾ ਨਹੀਂ ਸਰ ਆਰਡਰਿੰਗ ਕੈਨਸਲਿੰਗ ਹੋ ਰਹੀ ਹੈ ਸਰ ਸਰ ਦੇਖੋ ਕੋਈ ਸੀ ਐਟ ਇੱਕ ਮਕੈਨੀਕਲ ਚੀਜ਼ ਹੈ ਮਕੈਨੀਕਲ ਚੀਜ਼ ਦੇ ਵਿੱਚ ਜੇਕਰ ਕੋਈ ਦਿੱਕਤ ਕੋਈ ਪਰੇਸ਼ਾਨੀ ਆਏਗੀ ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ ਗਾਰੰਟੀ ਦਿੰਦੀ ਹੈ ਵਾਰੰਟੀ ਜੋ ਦਿੰਦੀ ਹੈ ਉਸ ਦੇ ਅੰਡਰ ਸਭ ਕੁਝ ਚੀਜ਼ਾਂ ਓਕੀ ਹੋਦੀ ਹੈ ਗੱਡੀ ਦੁਆਏ ਨਵੀਂ ਦਿੱਤੀ ਜਾਊਗੀ ਜਾਂ ਚੇਂਜ ਕੀਤੀ ਆ ਉਹ ਕੰਪਨੀ ਦਾ ਕੱਲ ਡਿਸੀਜਨ ਆਏਗਾ ਫਿਰ ਉਸ ਤੋਂ ਬਾਅਦ ਇੱਕ ਕਲੀਅਰ ਕਾਨੂੰਨ ਦੱਸਿਆ ਜਾਏਗਾ ਠੀਕ ਹੈ ਥੈਂਕ ਯੂ